ਇਹ ਤਾਂ ਪ੍ਰਮਾਤਮਾ ਦਾ ਸ਼ੁਕਰ ਹੈ ਵੀ ਸੀਮਿਤ ਸਮੇਂ 'ਚ ਹੀ ਮੀਂਹ ਪੈਂਦੇ ਰਹੇ ਆ, ਲੰਮੀ ਝੜੀ ਨਹੀਂ ਲੱਗੀ ਤੇ ਨਹੀਂ ਤਾਂ ਘਰ ਡੁੱਬਦੇ ਆ, ਪਿੰਡ ਹੀ ਡੁੱਬਦਾ ਲਗਭਗ।
ਗਿੱਦੜਬਾਹਾ ਹਲਕੇ ਦੇ ਜਿਹੜੇ ਲੋਕ ਡਿੰਪੀ ਢਿੱਲੋਂ ਕੋਲੇ ਆਪਣੀ ਸਮੱਸਿਆ ਲੈ ਕੇ ਗਏ ਸੀ, ਤਾਂ ਕੀ ਗਿੱਦੜਬਾਹਾ ਹਲਕੇ ਦੇ ਲੋਕਾਂ ਨੂੰ ਰਿਸਪੌਂਸ ਦਿੱਤਾ ਡਿੰਪੀ ਢਿੱਲੋਂ ਨੇ? ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ ਤੁਹਾਡਾ ਜੀ?
ਬਿੱਟੂ ਮੱਲਣ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਜੀ, ਤੁਸੀਂ ਜਿਹੜਾ ਕੱਲ ਡਿੰਪੀ ਢਿੱਲੋਂ ਕੋਲੇ ਗਏ ਸੀ ਤਾਂ ਕੀ ਅੱਗੋਂ ਉਹਨੇ ਰਿਸਪੌਂਸ ਦਿੱਤਾ ਤੁਹਾਨੂੰ ਜੀ?
ਅਸੀਂ ਡਿੰਪੀ ਢਿੱਲੋਂ ਜੋ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ, ਉਹਨਾਂ ਦਾ ਨੁਮਾਇੰਦਾ ਹਲਕੇ ਦਾ।
ਜੀ।
ਅਸੀਂ ਸਾਡੇ ਪਿੰਡ ਦੀਆਂ ਸਮੱਸਿਆ, ਤੁਸੀਂ ਇਹ ਛੱਪੜ ਤੇ ਹੀ ਖੜੇ ਆ, ਆਹ ਸਾਰਾ ਨਗਰ ਖੜਾ, ਕੈਮਰਾ ਘੁਮਾ ਦਿਓ।
ਜੀ।
ਪਾਣੀ ਆ ਨਹੀਂ ਰਿਹਾ, ਪਿੰਡ ਦਾ ਬੁਰਾ ਹਾਲ ਆ, ਛੱਪੜ ਭਰਿਆ ਪਿਆ।
ਜੀ।
ਇਹ ਪਿਛਲਾ ਲੰਬੇ ਸਮੇਂ ਤੋਂ ਸਾਡੇ ਪਿੰਡ ਦੀਆਂ ਦਿੱਕਤਾਂ ਸੀ।
ਜੀ।
ਸਾਨੂੰ ਪਤਾ ਵੀ ਹੁਣ ਜਿਮਨੀ ਚੋਣ ਆ ਗਈ, ਪਿੰਡ ਦੀਆਂ ਸਮੱਸਿਆਵਾਂ ਸਿਰ ਉੱਤੋਂ ਦੀ ਜਦੋਂ ਆਦੇ ਹੁੰਦੇ ਆ ਨਾ, ਸਿਆਣਿਆਂ ਦੀ ਕਹਾਵਤ ਆ, ਪਾਣੀ ਟੱਪ ਜੇ ਤਾਂ ਗਏ ਆ, ਪਾਣੀ ਹੁਣ ਸਾਡਾ ਨਿਕਲ ਹੀ ਨਹੀਂ ਰਿਹਾ ਕਿਸੇ ਪਾਸੇ। ਇਹ ਤਾਂ ਪ੍ਰਮਾਤਮਾ ਦਾ ਸ਼ੁਕਰ ਹੈ ਵੀ ਸੀਮਿਤ ਸਮੇਂ 'ਚ ਹੀ ਮੀਂਹ ਪੈਂਦੇ ਰਹੇ ਆ, ਲੰਮੀ ਝੜੀ ਨਹੀਂ ਲੱਗੀ ਤੇ ਨਹੀਂ ਤਾਂ ਘਰ ਡੁੱਬਦੇ ਆ, ਪਿੰਡ ਹੀ ਡੁੱਬਦਾ ਲਗਭਗ, ਸੜਕਾਂ ਟੁੱਟੀਆਂ ਪਈਆਂ, ਫਿਰਨੀ ਟੁੱਟੀ ਪਈ ਹੈ। ਸਾਡੇ ਪਿੰਡ ਦੇ ਵਿੱਚ ਵਾਟਰ ਵਰਕਸ ਮਹਿਕਮੇ ਨੇ ਪਾਈਪਲਾਈਨ ਪਾਈ ਸੀ 2 ਸਾਲ ਪਹਿਲਾਂ।
ਜੀ।
ਉਹ ਸਾਲ ਹੋ ਗਿਆ ਕੰਪਲੀਟ ਹੋਈ ਨੂੰ, ਉਹਦਾ 12,08,000 ਰੁਪਏ ਉਹਨਾਂ ਨੇ ਜਮ੍ਹਾਂ ਕਰਾ ਚੁੱਕੇ ਆ।
ਜੀ।
ਉਸ ਦੇ ਬਾਵਜੂਦ 1 ਸਾਲ ਹੋ ਗਿਆ, ਉਹ ਸੜਕਾਂ ਨਹੀਂ ਬਣੀਆਂ।
ਜੀ।
ਫਿਰਨੀਆਂ ਜਿਹੜੀਆਂ ਉਹ ਵਾਟਰ ਵਰਕਸ ਮਹਿਕਮੇ ਨੇ ਤਾਂ ਸਾਈਡ ਤੇ ਪਾਈਪ ਪਾਈ ਹੈ, 2016 ਦੀਆਂ ਬਣੀਆਂ ਤੇ ਸਰਕਾਰ 5 ਸਾਲ ਬਾਅਦ ਫਿਰਨੀ ਬਣਨੀ ਚਾਹੀਦੀ ਆ। 8 ਸਾਲ ਹੋ ਗਈ ਫਿਰਨੀ ਬਣੀ ਨੂੰ ਤੇ ਸਰਕਾਰ ਨੇ ਫਿਰਨੀ ਨਹੀਂ ਬਣਾਈ।
ਜੀ।
ਇਸ ਕਰਕੇ ਟੋਏ ਲੱਖ ਲੱਖ ਹੈ। ਅਸੀਂ ਸਾਰੀਆਂ ਸਮੱਸਿਆ ਲੈ ਕੇ ਆਦਰਨੀय ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਕੋਲੇ ਗਏ। ਇੱਥੋਂ ਦੇ ਕੁਝ ਘਰਾਂ ਵਾਲੇ ਸੀਗੇ ਮੇਰੇ ਨਾਲ। ਅਸੀਂ ਉਹਨੂੰ ਜਦੋਂ ਮੈਂ ਮੰਗਾਂ ਦਿੱਤੀਆਂ, ਉਹਨਾਂ ਨੇ ਆਦੇ ਕਿਹਨੂੰ ਫੋਨ ਕਰਨਾ? ਮੈਂ ਕਿਹਾ ਮੰਡੀ ਬੋਰਡ ਦੇ ਜੇਈ ਨੂੰ ਲਾ ਦਿਓ, ਐਸਡੀਓ ਨੂੰ ਲਾ ਦਿਓ, ਐਕਸੀ ਨੂੰ ਲਾ ਦਿਓ, ਉਹ ਤੁਹਾਡੇ ਤੇ ਡਿਪੈਂਡ ਹੈ। ਉਹਨਾਂ ਨੇ ਮੰਡੀ ਬੋਰਡ ਦੇ ਜਿਹੜਾ ਆਪਣਾ ਸੀਗਾ ਜੇਈ, ਉਹਨਾਂ ਨੂੰ ਫੋਨ ਕੀਤਾ ਢਿੱਲੋਂ ਸਾਹਿਬ ਨੇ। ਉਸ ਤੋਂ ਬਾਅਦ ਮੈਂ ਕਿਹਾ ਵੀ ਢਿੱਲੋਂ ਸਾਹਿਬ, ਸਾਡੇ ਪਿੰਡ ਦੇ ਵਿੱਚ ਇਹ ਵੱਡੀ ਸਮੱਸਿਆ ਤੇ ਵੱਡਾ ਕੋੜ ਹੈ ਤੇ ਇਹ ਕੱਢ ਦਿਓ ਤੇ ਪ੍ਰਮਾਤਮਾ ਤੁਹਾਡੇ ਸਿਰ ਤੇ ਹੱਥ ਰੱਖੂਗਾ। ਆਪਾਂ ਯਾਰ ਆਸ਼ੀਰਵਾਦ ਦਿੰਨੇ ਆ, ਜੇ ਕੋਈ ਚੰਗਾ ਕਰੂਗਾ ਤਾਂ ਉਹਨੂੰ ਕਵਾਂਗੇ, ਦਵਾ ਨਿਕਲਦੀ ਹੈ ਵੀ ਬਹੁਤ ਵਧੀਆ ਕੀਤਾ। ਮੈਨੂੰ ਆਦਾ ਪਹਿਲਾਂ ਕਿਹੜਾ ਤੁਹਾਡੇ ਪਿੰਡ ਦੇ ਵਿੱਚੋਂ ਮੈਨੂੰ ਜਿਤਾਤਾ, ਦੋ ਵਾਰਾਂ ਹਰਾਇਆ ਤੁਸੀਂ ਮੱਲਣ ਪਿੰਡ ਨੇ। ਮੈਂ ਆਖਿਆ ਵੀ ਮੱਲਣ ਨੇ ਇਕੱਲੇ ਨੇ ਤਾਂ ਨਹੀਂ ਤੈਨੂੰ ਜਿਤਾਉਣਾ, 1,50-60 ਹਜ਼ਾਰ ਵੋਟ ਹਲਕੇ ਦੀ ਹੋਰ ਵੀ ਹੈ, 52 ਪਿੰਡ ਹੈ, ਗਿੱਦੜਬਾਹਾ ਮੰਡੀ ਵੀ ਹੈ, ਇਕੱਲੇ ਮੱਲਣ ਦਾ ਕੰਮ ਨਹੀਂ। ਆਦਾ ਜਿਹੜੇ ਛੱਪੜ ਦੇ ਨਜ਼ਦੀਕ ਘਰ ਹੈ, ਉਹਨਾਂ ਨੇ ਮੈਨੂੰ ਅਜੇ ਤੱਕ ਮੈਨੂੰ ਵੋਟ ਨਹੀਂ ਪਾਈ। ਮੈਂ ਕਿਹਾ ਵੀ ਉਹ ਤੁਹਾਡੇ ਨੁਮਾਇੰਦਿਆਂ ਨੂੰ ਪੁੱਛੋ ਜਿਹੜੇ ਤੁਹਾਡੇ ਆਗੂ ਸੀਗੇ ਵੀ ਪਾਈ ਹੈ ਕਿ ਨਹੀਂ ਪਾਈ। ਜੇ ਨਹੀਂ ਪਾਈ, ਆਉਣ ਵਾਲੇ ਸਮੇਂ 'ਚ ਪਾ ਦੇਣਗੇ। ਤੇ ਜਾਣੀ ਕਿ ਇਸ ਤਰ੍ਹਾਂ ਦਾ ਵਤੀਰਾ। ਫਿਰ ਉੱਥੇ ਕੁਝ ਲੋਕ ਖੜੇ ਸੀਗੇ, ਉਹ ਆਦੇ ਵੀ ਬਿੱਟੂ ਜੀ ਤੁਸੀਂ ਛੱਡੋ ਖੜਾ, ਕੋਈ ਗੱਲ ਨਹੀਂ, ਤੁਸੀਂ ਜਾਓ।
ਬਹਿਸ ਨਾ ਕਰੋ। ਅਸੀਂ ਆਖਿਆ ਜੀ ਅਸੀਂ ਬਹਿਸ ਕਿਉਂ ਕਰਨੀ ਹੈ? ਅਸੀਂ ਉੱਥੋਂ ਆ ਗਏ, ਸਾਡੇ ਨਗਰ ਨੇ ਇਕੱਠ ਕੀਤਾ। ਉਸ ਤੋਂ ਬਾਅਦ ਅਸੀਂ ਕੁਝ ਪੱਤਰਕਾਰ ਭਰਾ ਬੁਲਾਏ, ਸਾਰਾ ਕੁਝ ਕੀਤਾ ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ, ਅਸੀਂ ਆਪਦਾ ਪੱਖ ਰੱਖਿਆ। ਹੋਰ ਸਾਡਾ ਕਿਸੇ ਨਾਲ ਪਰਸਨਲੀ ਵੀਰੇ ਵਿਰੋਧ ਨਹੀਂ ਮੇਰਾ ਡਿੰਪੀ ਨਾਲ, ਮੈਂ ਤਾਂ ਪਿੰਡ ਦੀਆਂ ਸਮੱਸਿਆ ਲੈ ਕੇ ਗਏ ਸੀ। ਉਸ ਤੋਂ ਬਾਅਦ ਸ਼ਾਮ ਨੂੰ ਸਾਨੂੰ ਹਲਕਾ ਇੰਚਾਰਜ ਜਿਹੜੇ ਪ੍ਰਿਤਪਾਲ ਸ਼ਰਮਾ ਜੀ ਹੈ, ਉਹਨਾਂ ਦਾ ਫੋਨ ਆਉਂਦਾ ਵੀ ਭਾਈ ਕੋਈ ਗੱਲ ਨਹੀਂ, ਜੇ ਸਾਡੀ ਪਾਰਟੀ ਤੋਂ ਕੋਈ ਹੋਇਆ ਤਾਂ ਅਸੀਂ ਸੌਰੀ ਫੀਲ ਕਰ ਲੈਂਦੇ ਆ, ਤੇ ਵੀ ਮੈਂ ਸਵੇਰ ਆਉਂਗਾ, ਜਿਹੜੀਆਂ ਤੁਹਾਡੀਆਂ ਪਿੰਡ ਦੀਆਂ ਸਮੱਸਿਆ ਉਹ ਮੈਂ ਸਵੇਰ ਸੁਣੂੰਗਾ ਲੋਕਾਂ ਦੀਆਂ, ਤੇ ਕੋਈ ਗੱਲ ਨਹੀਂ, ਤੇ ਵੀ ਆਪਾਂ ਹੱਲ ਕਰਦੇ ਹਾਂ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਜੀ ਆਇਆਂ ਨੂੰ, ਤੁਸੀਂ ਆ ਜਾਓ, ਸਾਡੇ ਪਿੰਡ ਦੀਆਂ ਸਮੱਸਿਆਵਾਂ ਤੁਸੀਂ ਹੱਲ ਕਰ ਦਿਓ। ਤੇ ਜਿਹੜਾ ਅਸੀਂ ਚੰਗਾ ਕੰਮ ਹੈ ਅਸੀਂ ਉਹਦੀ ਸ਼ਲਾਘਾ ਕਰਦੇ ਹਾਂ। ਇਹ ਗੱਲ ਨਹੀਂ ਵੀ ਜੇ ਅਸੀਂ ਕਿਸਾਨ ਜਥੇਬੰਦੀ ਦੇ ਵਿੱਚ ਹੈ ਉਹਦਾ ਮੁਰਦਾਬਾਦ ਵੀ ਕਰਦੇ ਹਾਂ, ਵੀ ਇਹ ਚੀਜ਼ ਨਹੀਂ ਹੈ। ਵਾਟਰ ਬਾਕਸ ਦਾ ਪਾਣੀ ਹੈ, ਘਰ ਘਰ ਪਾਣੀ ਪਹੁੰਚ ਰਿਹਾ, ਵਾਟਰ ਬਾਕਸ ਵੱਡਾ ਬਣਿਆ। ਦਾਦੂ ਮਹੱਲੇ ਦੇ ਵਿੱਚ 2-3 ਗਲੀਆਂ ਇਹ ਪ੍ਰਿਤਪਾਲ ਸ਼ਰਮਾ ਨੇ ਉਦਘਾਟਨ ਕੀਤਾ ਸੀ ਉਹਨਾਂ ਦਾ, ਉਹ ਬਣ ਰਹੀਆਂ। ਅਸੀਂ ਕਿਹਾ ਵੀ ਉਹ ਪ੍ਰਿਤਪਾਲ ਸ਼ਰਮਾ ਨੇ ਉਹ ਗਲੀਆਂ ਦਾ ਉਦਘਾਟਨ ਕੀਤਾ, ਬਣੀਆਂ। ਜੇ ਉਹ ਵਾਟਰ ਬਾਕਸ ਦਾ ਪਾਣੀ ਆ ਰਿਹਾ ਤੇ ਆ ਰਿਹਾ, ਉਹਦਾ ਅਸੀਂ ਕਿਹਾ ਹੀ ਨਹੀਂ। ਪਰ ਸਾਨੂੰ ਅਫਸੋਸ ਇਸ ਗੱਲ ਦਾ ਹੋਇਆ ਵੀ ਆਪਾਂ ਕਿਸੇ ਦੇ ਘਰੇ ਜਾਂਦੇ ਹਾਂ, ਦੁਸ਼ਮਣ ਵੀ ਹੋਵੇ ਤੇ ਉਹਦੇ ਵਿੱਚ ਆਪਾਂ ਉਹਨੂੰ ਜਾ ਕੇ ਐਂ ਬੋਲਣਾ ਵੀ ਤੁਹਾਡੇ ਪਿੰਡ ਨੇ ਮੈਨੂੰ ਹਰਾਤਾ। ਕੀ ਇਕੱਲਾ ਮੱਲਣ ਹਰਾ ਸਕਦਾ? 6000 ਵੋਟ ਹੈ, ਠੀਕ ਹੈ, ਕੀ 52 ਪਿੰਡ ਹੋਰ ਨਹੀਂ ਸੀ ਉੱਥੇ? ਕੋਈ ਮੇਰਾ ਕੋਈ ਪਰਸਨਲੀ ਨਹੀਂ, ਅਸੀਂ ਤਾਂ ਮੁੱਦੇ ਲੈ ਕੇ ਗਏ ਸੀ। ਮੈਨੂੰ ਲੋਕਾਂ ਨੇ ਕਹਿਤਾ, ਮੈਂ ਨਾਲ ਜਾ ਵੜਿਆ। ਮੈਂ ਕਿਸੇ ਪਾਰਟੀ ਨਾਲ ਨਹੀਂ, ਨਾ ਮੈਂ ਕੋਈ ਆਮ ਆਦਮੀ ਪਾਰਟੀ ਦਾ ਬੰਦਾ ਵੀ ਮੈਂ ਕਿਸੇ ਦੂਜੇ ਦੀ ਕਰਦਾ, ਕਿਉਂਕਿ ਜਿਮਨੀ ਚੋਣ ਹੌਟ ਸ਼ੀਟ ਆ, ਕਈ ਵਾਰੀ ਅਗਲਾ ਕਹਿੰਦਾ ਤਰਫਦਾਰੀ ਕਰਦਾ, ਕਿਸੇ ਨੇ ਬਿੱਟੂ ਨੂੰ ਧਿਰ ਬਣਾ ਕੇ ਨਾ ਖਿਲਾਰਤਾ ਹੋਵੇ। ਨਾ ਮੇਰੀ ਕਾਂਗਰਸ ਨਾਲ, ਨਾ ਮੇਰੀ ਅਕਾਲੀਆਂ ਨਾਲ, ਨਾ ਮੇਰੀ ਬੀਜੇਪੀ ਨਾਲ। ਜੇ ਮੇਰਾ ਕੋਈ ਉਹੋ ਜਿਹਾ ਨੀਤੀ ਹੁੰਦੀ, ਪਾਲਿਸੀ ਹੁੰਦੀ, ਜਿਵੇਂ ਢਿੱਲੋਂ ਸਾਹਿਬ ਜਾ ਵੜੇ ਹੈ, ਤੇ ਬੀਜੇਪੀ ਵਾਲੇ ਤਾਂ ਮੈਨੂੰ ਆਫਰਾਂ ਦੇ ਚੁੱਕੇ ਹੈ। ਜਦੋਂ ਮੈਂ ਲਗਾਤਾਰ ਵਿਰੋਧ ਕੀਤਾ ਉਹਨਾਂ ਦਾ, ਉਹਨਾਂ ਨੇ ਤਾਂ ਮੈਨੂੰ ਟਿਕਟ ਤੱਕ ਕਹਿਤਾ ਸੀ, 5 ਕਰੋੜ ਰੁਪਈਆ ਕਹਿਤਾ ਸੀ, ਗੱਡੀ ਕਹਿਤਾ ਸੀ, ਗਨਮੈਨ ਕਹਤੇ ਸੀ। ਜੇ ਮੈਂ ਕੋਈ ਉਸ ਨੀਤੀ ਨਾਲ ਹੀ ਆਇਆ ਹੁੰਦਾ ਵੀ ਮੇਰਾ ਕੰਮ ਹੀ ਇਹ ਹੈ, ਤੇ ਮੈਂ ਅੱਜ ਨੂੰ ਜਾ ਵੜਦਾ, ਮੈਂ ਆਪਦਾ ਉਧਰ ਗਨਮੈਨ ਲੈ ਕੇ ਮੈਂ ਟੱਪ ਜਾਂਦਾ। ਪਰ ਨਹੀਂ, ਇਹੋ ਜੀ ਗੱਲ ਨਹੀਂ ਸੀਗੀ। ਅਸੀਂ ਸਮੱਸਿਆ ਹੀ ਲੈ ਕੇ ਗਏ ਸੀ ਪਿੰਡ ਦੀਆਂ, ਤੇ ਉਹ ਸਮੱਸਿਆ ਬਾਰੇ ਦੱਸਿਆ ਸੀ, ਤੇ ਸਾਨੂੰ ਅੱਗੋਂ ਐ ਬੋਲੇ। ਉਹ ਚਲੋ ਉਹਨਾਂ ਦੀ ਇੱਛਾ ਹੈ, ਚਲੋ ਉਹਨਾਂ ਦੀ ਸੋਚ ਹੋ ਸਕਦੀ ਹੈ, ਅਸੀਂ ਅਜੇ ਵੀ ਉਹਨਾਂ ਦੀ ਰਿਸਪੈਕਟ ਕਰਦੇ ਹਾਂ।